ਹੱਥ ਜੋੜ ਕੇ ਮੈਂ ਅਰਦਾਸ ਕਰਦਾ ਤੇ ਕਲਾ ਬਖਸ਼ ਦੇ ਆਪ ਨਿਮਾਣਿਆਂ ਨੂੰ। ਤੇਰੀ ਨਜ਼ਰ ਸਵੱਲੀ ਜੇ ਹੋ ਜਾਵੇ ਤੇ ਉਗਣ ਲਾ ਦੇਵੇਂ ਪੁੱਜੇ ਦਾਣਿਆਂ।
ਵਾਹ ਰਮਲਾ ਜੀ।
ਦਾਤਾ ਤੇਰੀ ਜੇ ਨਿਗਾਹ ਕਰੋ ਹੋ ਗਈ ਤੇ ਮੰਗਣੀ ਭੀਖ ਪੈਂਦੀ ਰਾਜੇ ਰਾਣਿਆਂ ਨੂੰ। ਆ ਵਿੱਚ ਦਰਬਾਰ ਦੇ ਲਾਜ ਰੱਖੀ ਤੇ ਰਮਲਾ ਮੰਨਦਾ ਤੇਰਿਆਂ ਭਾਣਿਆਂ। Thank you. ਤਾੜੀ ਲਾਉਣ ਵਾਲੇ ਮਿਹਰਬਾਨਾਂ ਦਾ। ਬਈ ਇੱਕ ਗੱਲ ਮੈਂ ਜ਼ਰੂਰ ਤੁਹਾਡਾ ਮੂਡ ਵੀ ਬਣਾਵਾਂ ਨਾਲ ਨਾਲ, ਬੜੀ ਚੰਗੀ ਗੱਲ ਹੈ। ਮਿਸਟਰ ਜੱਗਾ ਮਾਨਕ ਸਾਹਿਬ ਜੀ ਦੇ ਭਤੀਜਾ ਜੀ, ਵੱਡੇ ਭਾਈ ਦੇ ਲੜਕੇ ਮਾਨ ਕਰਦੇ ਨੇ। ਲੈ ਵੀ ਨਾ ਬੋਲਣ ਦਾ ਸ਼ਾਇਦ ਸਮਾਂ ਨਾ ਮਿਲੇ। ਹਾਂਜੀ, ਕੋਰਸ ਜੇ ਲਾਇਆ ਤਾਂ ਮੈਂ ਜ਼ਰੂਰ ਲਾ ਦੂੰ, ਕੋਈ ਨਹੀਂ ਕੋਈ ਨਹੀਂ, ਬੋਲਾਂਗੇ ਬੋਲਾਂਗੇ। ਭਾਈ ਚੰਦ ਜੀ ਸਾਡੇ ਮਿਹਰਬਾਨਾਂ ਚੋਂ ਜਨਰਲ ਸਕੱਤਰ ਸਾਹਿਬ ਮਾਨ ਕਰਦੇ ਨੇ। ਲਓ ਜ਼ਰਾ ਗੌਰ ਕਰਨਾ ਵੀ ਸਭ ਤੋਂ ਪਹਿਲੀ ਤਾਂ ਆਹੀ ਗੱਲ ਹੈ ਵੀ ਸ਼ੁਕਰਗੁਜ਼ਾਰ ਹਾਂ ਮਾਨਕ ਇੰਟਰਸਟ ਦਾ ਔਰ ਜਿਨ੍ਹਾਂ ਨੇ ਇੱਥੇ ਇੰਨੇ ਜਨਤਾ ਦੇ ਮਤਲਬ ਦਰਸ਼ਨ ਕਰਾਏ ਨੇ। ਨਹੀਂ ਤਾਂ ਪਹਿਲੇ ਆਮ ਪਿੰਡਾਂ 'ਚ ਤਾਂ ਤਵਾ ਲੱਗਿਆ, kartar ramla ਦਾ ਗਾਉਣਾ ਹੀ ਛੱਡ ਗਿਆ। ਕਈ ਕਹਿਣਗੇ ਓਏ ਉਹਦੇ ਤੋਂ ਤਾਂ ਤੁਰਿਆ ਹੀ ਨਹੀਂ ਜਾਂਦਾ, ਲੈ ਦੱਸ ਮੈਂ ਇੱਥੋਂ ਰੇਸ ਲਵਾਉਣੀ ਹੈ। ਕਈ ਕਹਿਣਗੇ ਉਹ ਤਾਂ ਮਰ ਮੁਰ ਗਿਆ, ਉਹ ਤਾਂ ਹੈ ਹੀ ਨਹੀਂ, ਉਹਦਾ ਤਾਂ ਭੋਗ ਵਾਲਾ ਪਾਰਟੀ ਸਾਨੂੰ ਮਿਲੇ। ਉਹ ਮਿੱਤਰੋ ਐਡੀ ਛੇਤੀ ਆਪਾਂ ਮਰਦੇ ਨਹੀਂ, ਨਾਲੇ ਇਹ ਜਿਹੀਆਂ ਚੀਜ਼ਾਂ ਛੱਡ ਕੇ ਮਰਿਆ ਵੀ ਨਹੀਂ ਕੋਈ ਜਾਂਦਾ। ਲਓ ਤੁਹਾਡਾ ਮੂਡ ਬਣਾਉਂਦੇ ਆ। ਗਾਣਾ ਜਿਹੜਾ ਸੁਣਾਉਣ ਲੱਗਿਆ ਬਿਹਤਰੀਨ, ਮੇਰੇ ਗਾਣੇ ਸੱਚਾਈਆਂ ਦੇ ਬਹੁਤ ਨਜ਼ਦੀਕ ਹੁੰਦੇ ਆ। ਲਓ ਅੱਜ ਦੀ ਗੱਲ ਇੱਕ ਕਰਨ ਲੱਗਿਆ। Thank
Badal Singh Sidhu ji ਪੰਜ ਸੌ ਰੁਪਇਆ, ਪ੍ਰਧਾਨ ਦਿਲਬਾਗ ਹੁਸੈਨ ਜੀ ਦੋ ਸੌ ਰੁਪਇਆ ਉਹਨਾਂ ਵੱਲੋਂ ਵੀ ਭੇਜਿਆ ਗਿਆ, ਤਹਿ ਦਿਲੋਂ ਸ਼ੁਕਰੀਆ।
ਆ ਲਓ ਜੀ, ਆ ਕਲਰਕ ਸਾਹਿਬ ਖੜੇ, ਇਹਨੂੰ ਫੜਾ ਦਿਆ ਕਰੋ। ਗਾਣਾ ਜਿਹੜਾ ਸੁਣਾਉਣ ਲੱਗਿਆ ਉਹ ਅੱਜ ਦੇ ਨੌਜਵਾਨਾਂ ਨੂੰ ਸੇਧ ਦੀ ਗੱਲ ਕਰਦਾ ਵੀ ਦੇਖੋ ਪਹਿਲਾਂ ਇਹ ਦੂਰਦਰਸ਼ਨ ਤੋਂ ਘੱਟੋ ਘੱਟ ਚਾਰ ਪੰਜ ਵਾਰੀ ਲੱਗ ਚੁੱਕੇ ਆ। ਗਾਣਾ ਇਹ ਹੈ, ਵੀ ਪਹਿਲਾਂ ਤਾਂ ਬਜ਼ੁਰਗ ਨੇ ਸੋਚਿਆ ਵੀ ਮੁੰਡਿਆਂ ਨੂੰ ਪੜ੍ਹਾਵਾਂ, ਪਿੰਡ ਚੋਂ ਕੋਠੀ ਵੱਡੀ ਬਣਾਵਾਂ, ਸਾਰਾ ਕੰਮ ਕਰਤਾ, ਬੱਚੇ ਪੜ੍ਹਾਤੇ, ਵਿਆਹ ਤੇ ਉਹਨਾਂ ਦੇ ਗਾਂਹ ਪਰਿਵਾਰ ਹੋ ਗਏ। ਤੇ ਜਦੋਂ ਵਿਚਾਰਾ ਬਜ਼ੁਰਗ ਉਹਦੇ ਉਹ ਚੱਕ ਕੇ ਮੰਜੀ ਮੂਹਰੇ ਚ ਕਰਤੀ ਉਹਦੀ। ਹੁਣ ਗੱਲ ਇਹ ਕਰਨ ਲੱਗਿਆ ਬਈ ਸਾਰਾ ਕੁਝ ਕਰਦਿਆਂ ਹੁੰਦਿਆਂ ਵੀ ਜੇ ਬਜ਼ੁਰਗ ਦੀ ਆ ਕੀਮਤ ਦੇ ਬੱਚਿਓ ਧਿਆਨ ਰੱਖੋ, ਕੱਲ ਨੂੰ ਤੁਹਾਡੇ ਵੀ ਮਾਤਾ ਪਿਤਾ ਨੇ ਬਜ਼ੁਰਗ ਵੀ ਹੋਣਾ ਜਾਂ ਹੋਏ ਹੋਣਗੇ, ਤੇ ਪਰ ਆਹ ਹਾਲਤ ਨਹੀਂ ਕਰਨੀ, ਜ਼ਰਾ ਗੌਰ ਕਰਨਾ। ਇੱਕ ਸ਼ੇਰ ਹੋਰ ਨਜ਼ਰ ਕਰਨ ਲੱਗਿਆ ਵੀ ਬੱਚੇ ਇਹੋ ਜਿਹੇ ਨਹੀਂ ਹੋਣੇ ਚਾਹੀਦੇ, ਬੱਚਾ ਵੀ ਤਾਂ ਚੱਜ ਦਾ ਵੀ ਨਹੀਂ, ਬੇਸ਼ੱਕ ਵਿਚਾਰਾ ਐਵੇਂ ਹੀ ਰਹਿ ਜਾਵੇ ਚੰਗਾ ਹੈ। ਆਹ ਗੱਲ ਗੌਰ ਨਾਲ ਸੁਣਨਾ। ਪੁੱਤਰ ਸੋਈ ਜਿਹੜਾ ਪਿਤਾ ਦਾ ਅਦਬ ਕਰੇ, ਉੱਠ ਕੇ ਸਵੇਰੇ ਪੈਰੀ ਹੱਥ ਲਾਵੇ ਮਾਈ ਦੇ। ਪੁੱਤਰ ਜੰਮਿਆ ਤੋਂ ਮਾਪੇ ਖੁਸ਼ੀਆਂ ਤਮਾਨ ਕਰਨ, ਵੰਡਦੇ ਨੇ ਲੋਹੜੀ ਜਾਮੇ ਵਿੱਚ ਨਹੀਂ ਸਮਾਈ ਦੇ। ਸੋਲਾਂ ਸਾਲ ਤੱਕ ਪਹਿਲਾਂ ਡੀਕਣਾ ਜ਼ਰੂਰ ਚਾਹੀਏ, ਉਹ ਤੂੰ ਪਹਿਲਾਂ ਵੰਡਣੇ ਪਤਾਸੇ ਵੀ ਨਹੀਂ ਚਾਹੀਦੇ। ਓਏ ਬਲੀ ਸਿੰਘਾ ਖਬਰੇ ਨਲਾਇਕ ਹੀ ਨਿਕਲ ਆਵੇ, ਮੈਂ ਤਾਂ ਕਹਿਣਾ ਮਗਰੋਂ ਹੀ ਪੈਸੇ ਦੇਵੇ ਦਾਈ ਦੇ। ਲਓ ਬੇਨਤੀ ਕਰਨ ਲੱਗੇ ਆ, ਸਾਰੇ ਬੈਠੇ ਨੇ ਬੱਚੇ, ਭੈਣਾਂ, ਭਰਾ, ਬਜ਼ੁਰਗ, ਆ ਗਾਣਾ ਤੁਹਾਡੇ ਨੋਟ ਕਰਨ ਵਾਲਾ, ਅਮਲ ਕਰਨ ਵਾਲਾ, ਗੌਰ ਨਾਲ ਸੁਣਨਾ।
ਮੇਰੀ ਇੱਕ ਗੱਲ ਸੁਣ
ਬੇਨਤੀ ਹੈ ਵੀ ਖੜਕਾ ਥੋੜਾ ਜਿਹਾ ਮੇਰਾ ਰਹਿਮ ਰੱਖ ਕੇ ਕਰਾਏ ਸਾਡੇ ਤੇ। ਇਹ ਲੋਕਾਂ ਦੇ ਸੁਣਨ ਵਾਲਾ ਗੀਤ ਹੈ, ਇਹ ਨਾ ਤਾਂ ਭੰਗੜਾ ਪਊ ਇਹਦੇ ਤੇ, ਨਾ ਸਾਨੂੰ ਪਾਉਣਾ ਹੀ ਆਉਂਦਾ। ਦੇਸੀ ਬੰਦੇ ਆ ਤੇ ਦੇਸੀ ਕੰਮ ਚੱਲੂਗਾ, ਤੇਰਾ ਗੌਰ ਨਾਲ ਸੁਣਿਆ ਜੀ। ਹਾਂਜੀ,
ਵੇ, ਮੇਰੀ ਇੱਕ ਗੱਲ ਸੁਣ, ਮੇਰੀ ਇੱਕ ਗੱਲ ਸੁਣ,
ਭਾਵੇਂ ਤੂੰ ਦੱਸ ਦੇ,
ਬਸ ਇੱਕ ਗੱਲ ਸੁਣ।
ਸੁਣਾਏਗੀ ਵੀ ਕਿ ਐਂ ਕਰੀ ਚੱਲੇਂਗੀ?
ਵੇ ਮੇਰੀ ਇੱਕ ਗੱਲ ਸੁਣ, ਬਸ ਇੱਕ ਗੱਲ ਸੁਣ।
ਭਾਵੇਂ ਤੂੰ ਦੱਸ ਦੇ, ਨੀ ਭਾਵੇਂ ਤੂੰ ਦੱਸ ਦੇ।
ਤੈਨੂੰ ਰਹਿੰਦਾ ਏ ਕਰੋਧ ਕਾਹਦਾ ਚੜਿਆ, ਰਹਿੰਦਾ ਏ ਕਰੋਧ ਕਾਹਦਾ ਚੜਿਆ। ਬੁੱਢਾ ਹੋਇਆ ਨਿੱਤ ਲੜਦਾ ਏ ਵੇ ਤੂੰ ਕਦੇ ਨਾ ਜਵਾਨੀ ਵੇਲੇ ਲੜਿਆ। ਬੁੱਢਾ ਹੋਇਆ ਨਿੱਤ ਲੜਦਾ ਏ ਵੇ ਤੂੰ ਕਦੇ ਨਾ ਜਵਾਨੀ ਵੇਲੇ ਲੜਿਆ।
ਜਿਉਂਦੇ ਰਹੋ, ਜਿਉਂਦੇ ਰਹੋ। ਕਹਿ ਕੇ ਤਾੜੀਆਂ ਵਜਾਉਣੀਆਂ ਨਹੀਂ ਸਵਾਦ ਆਉਂਦਾ, ਤੁਹਾਡੇ ਅੰਦਰੋਂ ਤਾੜੀ ਨਿਕਲੇ ਤਾਂ ਹੈ। ਹੁਣ ਬੁੜਾ ਸੁਣੋ ਕੀ ਕਹਿੰਦਾ, ਨੀ ਹੁਣ ਮੇਰੀ ਵੀ ਤੂੰ ਸੁਣ।
ਚੱਲ ਤੂੰ ਵੀ ਦੱਸ ਦੇ,
ਹੈਂ, ਚੱਲ ਚੁੱਲ ਨਹੀਂ ਸੁਣਨੀ ਪੈਣੀ, ਹੁਣ ਮੇਰੀ ਵੀ ਤੂੰ ਸੁਣ।
ਚੱਲ ਤੂੰ ਵੀ ਦੱਸ ਦੇ, ਚੱਲ ਤੂੰ ਵੀ ਦੱਸ ਦੇ, ਚੱਲ ਤੂੰ ਵੀ ਦੱਸ ਦੇ,
ਨੀ ਜਰਾ ਨੇੜੇ ਹੋ ਕੇ ਸੁਣ, ਨੇੜੇ ਹੋ ਕੇ ਸੁਣ। ਦੱਸਣੀ ਕੀ, ਇੱਥੇ ਹੀ ਖੜੀ ਰਹਿ ਬਸ। ਨੀ ਗੱਲ ਉਹੀ ਤੂੰ ਸੁਣ, ਨੀ ਕਿਤੇ ਚਾਹ ਵੀ ਨਾ ਬਣਾਉਣੇ ਆਵੇਂ ਤੜਕੇ, ਚਾਹ ਵੀ ਨਾ ਬਣਾਉਣੇ ਆਵੇਂ ਤੜਕੇ, ਨੀ ਮੇਰੀ ਮੰਜੀ ਬਾਹਰਲੇ ਘਰੇ, ਬੁੜੇ ਹੋਏ ਦੀ ਚਕਾ ਕੀ ਲੜਕੇ, ਨੀ ਮੇਰੀ ਮੰਜੀ ਬਾਹਰਲੇ ਘਰੇ, ਬੁੜੇ ਹੋਏ ਦੀ ਚਕਾ ਕੀ ਲੜਕੇ।
ਤੂੰ ਵੀ ਦੱਸ ਦੇ। ਰਵੇ ਸੌਣ ਦੇ ਬੱਦਲ ਵਾਂਗੂ ਗੱਜਦਾ ਵੇ, ਦੂਰੋਂ ਖੜੇ ਕਵਾੜੇ ਵਾਂਗੂ ਵੱਜਦਾ ਵੇ।
ਕੀ ਆਖਿਆ ਬਈ?
ਰਵੇ ਸੌਣ ਦੇ ਬੱਦਲ ਵਾਂਗੂ ਗੱਜਦਾ ਵੇ, ਦੂਰੋਂ ਖੜੇ ਕਵਾੜੇ ਵਾਂਗੂ ਵੱਜਦਾ ਵੇ।
ਉਹ ਮੇਰਾ ਜਾਣਦੀ ਨੀ ਤੱਤ ਤੇਰੀ ਭੰਨੂ ਸੱਜੀ ਲੱਤ, ਜਾਣਦੀ ਨੀ ਤੱਤ ਤੇਰੀ ਭੰਨੂ ਸੱਜੀ ਲੱਤ।
ਕੰਨਾ ਬਣ ਕੇ ਕਸੂਤਾ ਰੱਤ ਫੜਿਆ, ਬੁੱਢਾ ਹੋਇਆ ਨਿੱਤ ਲੜਦਾ ਵੇ ਤੂੰ ਕਦੇ ਨਾ ਜਵਾਨੀ ਵੇਲੇ ਲੜਿਆ। ਬੁੱਢਾ ਹੋਇਆ ਨਿੱਤ ਲੜਦਾ ਵੇ ਤੂੰ ਕਦੇ ਨਾ ਜਵਾਨੀ ਵੇਲੇ ਲੜਿਆ। ਬੁੱਢਾ ਹੋਇਆ ਨਿੱਤ ਲੜਦਾ ਉਹਦਾ ਕਦੇ ਨਾ ਜਵਾਨੀ ਵੇਲੇ ਲੜਿਆ।
ਹੁਣ ਉਹ ਬਜ਼ੁਰਗ ਕਿਹਾ ਕੀ ਕਹਿੰਦਾ, ਤੇਰੀ ਧੌਣ ਤੇ ਜ਼ਰੂਰ ਗੋਡਾ ਧਰਨਾ ਪਊ, ਧੌਣ ਤੇ ਜ਼ਰੂਰ ਗੋਡਾ ਧਰਨਾ ਪਊ, ਨੀ ਮੈਨੂੰ ਬੁੱਢੇ ਬਾਰੇ ਜੇਲ੍ਹ ਵਿੱਚ ਮਰਨਾ ਪਊ। ਧੌਣ ਤੇ ਜ਼ਰੂਰ ਗੋਡਾ ਧਰਨਾ ਪਊ, ਮੈਨੂੰ ਬੁੱਢੇ ਬਾਰੇ ਜੇਲ੍ਹ ਵਿੱਚ ਮਰਨਾ ਪਊ।
ਵੇ ਤੇਰਾ ਮੁੱਕ ਜੂ ਫਸਾ ਦੇ ਅੱਜ ਮੈਨੂੰ ਵੀ ਸਵਾਦ, ਮੁੱਕ ਜੂ ਫਸਾ ਦੇ ਅੱਜ ਮੈਨੂੰ ਵੀ ਸਵਾਦ।
ਉਹ ਲਾ ਦੂੰ ਤੈਨੂੰ ਵੀ ਤੁਰਨ ਸੋਟੀ ਫੜ ਕੇ, ਨੀ ਮੇਰੀ ਮੰਜੀ ਬਾਹਰਲੇ ਘਰੇ, ਬੁੜੇ ਹੋਏ ਦੀ ਚਕਾ ਕੀ ਲੜ ਕੇ, ਨੀ ਮੇਰੀ ਮੰਜੀ ਬਾਹਰਲੇ ਘਰੇ, ਮੇਰੀ ਮੰਜੀ ਬਾਹਰਲੇ ਘਰੇ, ਬੁੜੇ ਹੋਏ ਦੀ ਚਕਾ ਕੀ ਲੜਕੇ।
ਤੈਨੂੰ ਲਾਲ ਪੱਗਾਂ ਵਾਲੇ ਸਿੱਧਾ ਕਰ ਦੇਣਗੇ, ਵੇ ਤੈਨੂੰ ਲਾਲ ਪੱਗਾਂ ਵਾਲੇ ਸਿੱਧਾ ਕਰ ਦੇਣਗੇ, ਲਾਲ ਪੱਗਾਂ ਵਾਲੇ ਸਿੱਧਾ ਕਰ ਦੇਣਗੇ, ਬਿਨਾਂ ਪੁੱਛਿਓ ਚਲਾਨ ਤੇਰਾ ਭਰ ਦੇਣਗੇ।
ਭਾਵੇਂ ਚਾੜ ਲਈ ਥਾਣਾ ਮੈਂ ਵੀ ਵੈਲੀਆਂ ਪੁਰਾਣਾ, ਭਾਵੇਂ ਚਾੜ ਲਈ ਥਾਣਾ ਮੈਂ ਵੀ ਵੈਲੀਆਂ ਪੁਰਾਣਾ।
ਹੱਥ ਬੰਨੇਗਾ ਪੁਲਿਸ ਦਾ ਫੜਿਆ, ਵੇ ਹੱਥ ਬੰਨੇਗਾ ਪੁਲਿਸ ਦਾ ਫੜਿਆ, ਬੁੱਢਾ ਹੋਇਆ ਨਿੱਤ ਲੜਦਾ ਵੇ ਤੂੰ ਕਦੇ ਨਾ ਜਵਾਨੀ ਵੇਲੇ ਲੜਿਆ, ਬੁੱਢਾ ਹੋਇਆ ਨਿੱਤ ਲੜਦਾ ਉਹਦਾ ਕਦੇ ਨਾ ਜਵਾਨੀ ਵੇਲੇ ਲੜਿਆ।
ਉਹ ਮੇਰੀ ਸਮਝੇ ਨਾ ਗੱਲ ਨਹੀਂ ਮੈਂ ਚੰਟ ਬੜਾ, ਸਮਝੇ ਨਾ ਗੱਲ ਨਹੀਂ ਮੈਂ ਚੰਟ ਬੜਾ, ਹਾਲੇ ਬੁੜੇ ਵਿੱਚ ਗੁੱਸੇ ਦਾ ਕਰੰਟ ਬੜਾ, ਬੁੜੇ ਵਿੱਚ ਗੁੱਸੇ ਦਾ ਕਰੰਟ ਬੜਾ।
ਵੇ ਜਿਹੜੀ ਤੇਰੀ ਗੱਲ ਗੁੱਜੀ ਉਹ ਵੀ ਬੈਠੀ ਆ ਮੈਂ ਬੁੱਝੀ, ਵੇ ਜਿਹੜੀ ਤੇਰੀ ਗੱਲ ਗੁੱਜੀ, ਤੇਰੀ ਗੱਲ ਗੁੱਜੀ ਉਹ ਵੀ ਬੈਠੀ ਆ ਮੈਂ ਬੁੱਝੀ,
ਬਸ ਫਿਰ ਰੌਲਾ ਹੀ ਕਰ।
ਵੇ ਜਿਹੜੀ ਤੇਰੀ ਗੱਲ ਗੁੱਜੀ ਉਹ ਵੀ ਬੈਠੀ ਆ ਮੈਂ ਬੁੱਝੀ।
ਉਹ ਫਿਰ ਕਾਸ ਤੋਂ ਕਲੇਜਾ ਤੇਰਾ ਧੜਕੇ ਨੀ ਮੇਰੀ ਮੰਜੀ ਬਾਹਰਲੇ ਘਰੇ, ਕੁੜੇ ਹੋਦੀ ਚੁਕਾ ਦੀ ਲੜ ਕੇ ਨੀ ਮੇਰੀ ਮੰਜੀ ਬਾਹਰਲੇ ਘਰੇ, ਮੇਰੀ ਮੰਜੀ ਬਾਹਰਲੇ ਘਰੇ, ਕੁੜੇ ਹੋਦੀ ਚੁਕਾ ਦੀ ਲੜਕੇ।
ਵੇ ਚੇਤਾ ਕਰ ਮਕਲਾਵਾ ਜਦੋਂ ਲਿਆਂਦਾ ਸੀ,
ਕੀ ਆਖਿਆ?
ਚੇਤਾ ਕਰ ਮਕਲਾਵਾ ਜਦੋਂ ਲਿਆਂਦਾ ਸੀ,
ਲਿਆਂਦਾ ਸੀਗਾ
ਤੂੰ ਮੈਨੂੰ ਵੇਖਿਆ ਬਿਨਾਂ ਨਾ ਟੁੱਕ ਖਾਂਦਾ ਸੀ।
ਨੀ ਉਹ ਤਾਂ ਉੱਡ ਗਏ ਭੌਰ ਹੁਣ ਸੇਕੂ ਤੇਰੇ ਮੌਰ, ਉੱਡ ਗਏ ਭੌਰ ਹੁਣ ਸੇਕੂ ਤੇਰੇ ਮੌਰ।
ਨੋਹਾਂ ਪੁੱਤਾਂ ਦੀ ਸ਼ਰਮ ਕਰ ਅੜਿਆ, ਵੇ ਨੋਹਾਂ ਪੁੱਤਾਂ ਦੀ ਸ਼ਰਮ ਕਰ ਅੜਿਆ, ਬੁੱਢਾ ਹੋਇਆ ਨਿੱਤ ਲੜਦਾ ਵੇ ਤੂੰ ਕਦੇ ਨਾ ਜਵਾਨੀ ਵੇਲੇ ਲੜਿਆ, ਬੁੱਢਾ ਹੋਇਆ ਨਿੱਤ ਲੜਦਾ ਉਹ ਤਾਂ ਕਦੇ ਨਾ ਜਵਾਨੀ ਵੇਲੇ ਲੜਿਆ।
ਗੱਲ ਇਹ ਹੈ ਭਾਈ ਸਾਡੇ ਨੇ ਹੁਕਮ ਕੀਤਾ ਵੀ ਕੈਮਰੇ ਤੋਂ ਵਿੱਚ ਰਹੇ। ਮੈਂ ਹੈਰਾਨ ਆ ਵੀ ਕਮਾਲ ਆ, ਬੰਦੇ ਦੀ ਕੀਮਤ ਐਦਾਂ ਪੈਂਦੀ, ਬੰਦੇ ਪਾਉਂਦੇ ਆ, ਵੈਸੇ ਲੇਡੀਜ਼ ਵਾਸਤੇ ਤਾਂ ਕੈਮਰਾ ਸਿੱਧਾ ਹੀ ਵੈਸੇ ਹੀ ਹੋ ਜਾਂਦਾ। ਉਹਨੂੰ ਆ ਪੁੱਤ ਨਾ ਬੁੜੇ ਦੇ ਅੱਗੇ ਖੰਗਣੇ ਨੀ, ਉਹ ਆ ਪੁੱਤ ਨਾ ਬੁੜੇ ਦੇ ਅੱਗੇ ਖੰਗਣੇ ਨੀ, ਦੋਨੇ ਤੇਰੀਆਂ ਮੈਂ ਪਾ ਦੂੰ ਬਾਂਹ ਵੰਗਣੇ ਨੀ, ਤੇਰੀਆਂ ਮੈਂ ਪਾ ਦੂੰ ਬਾਂਹ ਵੰਗਣੇ ਨੀ।
ਐਵੇਂ ਮਾੜੀ ਵਾਲਾ ਪੱਟੀ ਪਾਵੇ ਵਹੁਟੀ ਉੱਤੇ ਛੱਟੀ, ਮਾੜੀ ਵਾਲਾ ਪੱਟੀ ਪਾਵੇ ਵਹੁਟੀ ਉੱਤੇ ਛੱਟੀ।
ਚੰਗਾ ਜਿੰਨਾ ਏ ਤਿਮੀ ਤੇ ਡੰਡਾ ਖੜ ਕੇ ਨੀ ਮੇਰੀ ਮੰਜੀ ਬਾਹਰਲੇ ਘਰੇ, ਕੁੜੇ ਉਹਦੀ ਚੁਕਾ ਦੀ ਲੜ ਕੇ ਨੀ ਮੇਰੀ ਮੰਜੀ ਬਾਹਰਲੇ ਘਰੇ, ਮੇਰੀ ਮੰਜੀ ਬਾਹਰਲੇ ਘਰੇ, ਕੁੜੇ ਉਹਦੀ ਚੁਕਾ ਦੀ ਲੜ ਕੇ।